ਤੁਸੀਂ ਸਾਰੇ ਪੁਲ ਟੁੱਟੇ ਹੋਏ ਜਾਣਗੇ ਕਿਵੇਂ? ਕੰਮਕਾਰ ਤੇ ਵੀ ਖੜ ਗਏ, ਆਣੇ ਜਾਣੇ ਤੇ ਵੀ ਖੜ ਗਏ। ਜਿਹੜੇ ਛੋਟੇ ਬੱਚੇ ਆ ਉਹ ਸਕੂਲ ਜਾਣ ਤੋਂ ਖੜ ਗਏ। ਚਲੋ ਹੁਣ ਸਕੂਲ ਬੰਦ ਹੋ ਗਏ, 15 ਦਿਨ ਤਾਂ ਪਹਿਲਾਂ ਸਕੂਲ ਨਹੀਂ ਸੀ ਬੰਦ ਹੋਏ ਜਿੱਦਣ ਪਹਿਲਾਂ ਹੋਇਆ। ਵੀ ਅਸੀਂ ਇਹਨਾਂ ਦੇ ਨਾਲ ਖੜੇ ਆ, ਜੋ ਸਾਡੀ ਡਿਊਟੀ ਲਾਣਗੇ, ਜੋ ਸਾਡੇ ਕਹਿਣਗੇ, ਅਸੀਂ ਉਹ ਸੇਵਾ ਕਰਨ ਨੂੰ ਤਿਆਰ ਆ।
ਠੀਕ ਹੈ ਜੀ। ਕੀ ਜਾ ਰਿਹਾ, ਰਿਪੇਅਰ ਕੀਤੀ ਜਾ ਰਹੀ ਹੈ?
ਇਹਨੂੰ ਹਾਂਜੀ, ਪਿੰਡਾਂ ਦੇ ਆਪਣੇ ਸਹਿਯੋਗ ਨਾਲ ਆਪਣੇ ਆਪ ਰਿਪੇਅਰ ਕਰ ਰਹੇ ਜੀ। ਇਹ ਪੱਥਰਾਂ ਦੇ ਡੰਗੇ ਲਾ ਕੇ ਨੇ, ਮਸ਼ੀਨਾਂ ਲਾ ਕੇ ਨੇ, ਭਰਤ ਪਾ ਕੇ ਜੀ।
ਪਾਣੀ
ਦੂਸਰੇ ਤੁਹਾਡੇ ਮਾਧਿਅਮ ਦੇ ਨਾਲ ਸੀਐਮ ਨੂੰ ਤੇ ਸਰਕਾਰ ਨੂੰ ਕਹਿਣਾ ਵੀ ਤੁਸੀਂ ਵੀ ਇਹੋ ਜਿਹੇ ਪਿੰਡਾਂ 'ਚ ਟਾਈਮ ਬਤੀਤ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਕੀ ਹੁੰਦਾ।
ਇਹ ਸ਼ਰਮਾ ਜੀ ਦਾ 10-15 ਦਿਨ ਪਹਿਲੇ ਵੀ ਗੇੜਾ ਮਾਰ ਕੇ ਗਏ ਸੀਗੇ।
ਹਾਂਜੀ।
ਇਹਨਾਂ ਨੇ ਕਿਹਾ ਸੀ ਸਾਡੇ ਜਿੱਦਾਂ ਵੀ ਸਹਿਯੋਗ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ। ਤੇ ਅੱਜ ਫੇਰ ਆਏ ਹੋਏ ਨੇ, ਜਿੱਦਾਂ ਵੀ ਤਿਲ ਫੁੱਲ ਤੇ ਇਹਨਾਂ ਨੇ ਦੇਣਾ ਤੇ ਇਹ ਦੇ ਕੇ ਜਾਊਂਗੇ ਜੀ।
ਸੰਪਰਕ ਟੁੱਟ ਜਾਂਦਾ ਹੈ ਲੋਕਾਂ ਨੂੰ ਤਾਂ ਜਮਾਂ ਹੀ, ਮਿਲ ਗਈ ਜੇ ਗੱਲ ਕਰੀਏ ਇੱਕ ਪਾਸੇ ਰਹਿ ਜਾਂਦੇ ਨੇ ਪਿੰਡ, ਫਿਰ ਆਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਹੋਣਗੀਆਂ।
ਹਾਂ, ਮੁਸ਼ਕਲ ਤਾਂ ਆ ਰਹੀ ਹੈ, ਮੈਂ ਤੁਹਾਨੂੰ ਦੱਸ ਰਿਹਾ ਨਾ ਜੀ। ਇਹ ਵਿਚਾਰੇ ਦੁੱਧ ਦਾ ਕੰਮ ਕਰਦੇ ਆ, ਦੁੱਧ ਦਾ ਕੰਮ ਖੜ ਗਿਆ। ਜਿਹੜੇ ਵਿਚਾਰੇ ਪ੍ਰਾਈਵੇਟ ਕੰਮ ਕਰਦੇ ਆ, ਵਰਕ ਕਰਦੇ ਆ ਵਿਚਾਰੇ, ਕਦੇ ਕਿਸੇ ਦੇ ਕਿਸੇ ਦੇ ਕਿਤੇ, ਇੱਥੇ ਜਿਹੜੀਆਂ ਬਿਲਡਿੰਗਾਂ ਬਣਦੀਆਂ ਉੱਥੇ ਜਾਂਦੇ, ਮਜ਼ਦੂਰ ਤਬਕਾ ਵੀ ਖੜ ਗਿਆ। ਧੀਆਂ
ਮਿਲ ਸਕੇ। ਜਿਹੜਾ ਇਹ ਰਸਤਾ ਕਈ ਦਿਨਾਂ ਤੋਂ ਟੁੱਟਿਆ ਵਾ, ਜਿਸ ਦਿਨ ਅਸੀਂ ਪਹਿਲਾਂ ਵੀ ਆਏ ਸੀ, ਉਸ ਦਿਨ ਵੀ ਬਾਬੂ ਜੀ ਨੇ ਡੀਸੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਮੈਂ ਬੰਦੇ ਭੇਜ ਰਹੇ ਹਾਂ। ਉਹ ਤੋਂ ਬਾਅਦ ਇੱਥੇ ਕੋਈ ਆਇਆ ਨਹੀਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਲੋਕਾਂ ਦੀ। ਸਭਾ ਇਲੈਕਸ਼ਨ ਹੋਇਆ, ਉਹਦੇ 'ਚ ਇਹਨਾਂ ਨੇ ਵਿਰੋਧ ਕੀਤਾ ਸੀਗਾ ਪੰਜ ਪਿੰਡਾਂ ਨੇ। ਸ਼ਾਇਦ ਸਾਨੂੰ ਲੱਗਦਾ ਕਿ ਇਹਨਾਂ ਨੂੰ ਉਸੇ ਵਿਰੋਧ ਦਾ ਖਾਮਿਆਜਾ ਭੁਗਤਣਾ ਪੈ ਰਿਹਾ। ਵਿਰੋਧ।
ਖਰੜ ਦੇ ਪਿੰਡਾਂ ਦੇ ਵਿੱਚ, ਹਲਕੇ ਦੇ ਵਿੱਚ ਜੇ ਗੱਲ ਕਰੀਏ, ਪੁਲ ਟੁੱਟੇ ਹੋਏ ਨੇ, ਤਾਂ ਇਸ ਨੂੰ ਲੈ ਕੇ ਜੈਅੰਤੀ ਮਾਜਰੀ ਦੇ ਪਿੰਡ ਗੂੜਾ ਕਸੌਲੀ ਹੋਣੀ, ਅੱਗੇ ਤਿੰਨ ਚਾਰ ਪਿੰਡ ਪੈਂਦੇ ਨੇ, ਕਹਿੰਦੇ ਜੀ ਬਹੁਤ ਮਾੜੀ ਹਾਲਤ ਹੈ ਪਿੰਡਾਂ ਦੀ, ਲੋਕਾਂ ਨੂੰ ਤੁਰਨਾ ਔਖਾ ਹੈ, ਗੱਡੀਆਂ ਤੱਕ ਨਹੀਂ ਜਾਂਦੀਆਂ ਹੈਗੀਆਂ, ਬਹੁਤ ਜ਼ਿਆਦਾ ਮਤਲਬ ਕਿ ਇੱਕ ਤਾਂ ਜੇ ਗੱਲ ਕਰੀਏ ਸੰਪਰਕ ਟੁੱਟਿਆ ਹੋਇਆ ਪਿੰਡਾਂ, ਚੰਡੀਗੜ੍ਹ ਦੇ ਨੇੜੇ ਹੈ, ਮਤਲਬ ਕਿ ਡਿਵੈਲਪਮੈਂਟ ਏਰੀਆ ਕਿਤੇ ਨਾ ਕਿਤੇ। ਪਿੰਡ ਦੇ ਸਾਬਕਾ ਸਰਪੰਚ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿੰਨਾ ਕੁ ਔਖਾ ਹੈ ਲੱਗਦਾ ਸੰਪਰਕ ਟੁੱਟਿਆ ਹੋਇਆ ਪਿੰਡਾਂ ਦਾ?
ਉਰੇ ਬਹੁਤ ਔਖਾ ਹੀ, ਸੰਪਰਕ ਟੁੱਟਿਆ ਹੋਇਆ, 3-4 ਦਿਨ ਹੋ ਗਏ। ਕੱਲ ਤੱਕ ਕਿਸੇ ਨੇ ਦੁੱਧ ਵੀ ਨਹੀਂ ਪਾਇਆ ਜੀ, ਨਾ ਕਿਸੇ ਨੇ ਦੁੱਧ ਪਾਇਆ, ਨਾ ਕੋਈ ਦਿਹਾੜੀ ਤੇ ਗਿਆ ਬੰਦਾ, ਸਾਰੇ ਘਰੇ ਰਹੇ ਆਪਣੇ। ਇੰਨਾ ਬੁਰਾ ਹਾਲ ਹੈ ਕਿ ਲੋਕਾਂ ਨੂੰ ਦਿਹਾੜੀ ਕਰਨਾ, ਸਾਰੇ ਕੱਚੇ ਮੁਲਾਜ਼ਮ ਹੈ, ਕੋਈ ਪੱਕਾ ਹੈ ਨਹੀਂ, ਸਾਰਿਆਂ ਦਾ ਬੁਰਾ ਹਾਲ ਹੈ ਜੀ।
ਫਿਰ ਅੱਜ ਕੀਤਾ ਕੀ ਜਾ ਰਿਹਾ, ਰਿਪੇਅਰ ਕੀਤੀ ਜਾ ਰਹੀ ਹੈ?
ਇਹਨੂੰ ਹਾਂਜੀ, ਪਿੰਡਾਂ ਦੇ ਆਪਣੇ ਸਹਿਯੋਗ ਨਾਲ ਆਪਣੇ ਆਪ ਰਿਪੇਅਰ ਕਰ ਰਹੇ ਜੀ। ਇਹ ਪੱਥਰਾਂ ਦੇ ਡੰਗੇ ਲਾ ਕੇ ਨੇ, ਮਸ਼ੀਨਾਂ ਲਾ ਕੇ ਨੇ, ਭਰਤ ਪਾ ਕੇ ਜੀ।
ਪਾਣੀ ਇੰਨਾ ਕੁ ਚੱਲਦਾ ਬਈ ਇਹ ਤੋਂ ਗਾਂਹ ਵੀ ਵੱਧ ਜਾਂਦਾ ਪਾਣੀ ਦੀ ਗੱਲ ਕਰੀਏ?
ਨਹੀਂ, ਪਾਣੀ ਤਾਂ ਬਹੁਤ ਜ਼ਿਆਦਾ ਵੱਧ ਜਾਂਦਾ, ਤਾਂ ਕੁਝ ਵੀ ਨਹੀਂ ਹੈਗਾ ਜੀ। ਕੱਲ ਤਾਂ ਬਹੁਤ ਪਾਣੀ ਸੀਗਾ ਇਹਦੇ 'ਚ।
ਹਾਂਜੀ।
ਇਹ ਤਾਂ ਲੱਖ ਲੱਖ ਬੰਦੇ ਇੰਨਾ ਇੰਨਾ ਪਾਣੀ ਆਉਂਦਾ ਉੱਪਰ ਤੱਕ ਜੀ।
ਕਾਂਗਰਸ ਪਾਰਟੀ ਤੋਂ ਟਿੰਕੂ ਸ਼ਰਮਾ ਜੀ ਪਹੁੰਚੇ ਨੇ, ਕੋਈ ਗੱਲਬਾਤ ਹੋਈ ਹੈ ਇਹਨਾਂ ਨਾਲ ਜਿੱਥੇ?
ਇਹ ਸ਼ਰਮਾ ਜੀ ਦਾ 10-15 ਦਿਨ ਪਹਿਲੇ ਵੀ ਗੇੜਾ ਮਾਰ ਕੇ ਗਏ ਸੀਗੇ।
ਹਾਂਜੀ।
ਇਹਨਾਂ ਨੇ ਕਿਹਾ ਸੀ ਸਾਡੇ ਜਿੱਦਾਂ ਵੀ ਸਹਿਯੋਗ ਦੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ। ਤੇ ਅੱਜ ਫੇਰ ਆਏ ਹੋਏ ਨੇ, ਜਿੱਦਾਂ ਵੀ ਤਿਲ ਫੁੱਲ ਤੇ ਇਹਨਾਂ ਨੇ ਦੇਣਾ ਤੇ ਇਹ ਦੇ ਕੇ ਜਾਊਂਗੇ ਜੀ।
ਭਾਈ, ਕਿਵੇਂ ਦੇਖਦੇ ਹੋ ਕਿ ਲੱਗਦਾ ਲੋਕ ਦੁਖੀ ਨੇ, ਪੁਲ ਟੁੱਟੀ ਹੋਈ ਹੈ, ਸੰਪਰਕ ਟੁੱਟਿਆ ਹੋਇਆ, ਚੰਡੀਗੜ੍ਹ ਦੇ ਨੇੜੇ ਹੋਣ ਦੇ ਨਾਤੇ ਕਿਤੇ ਨਾ ਕਿਤੇ ਡਿਵੈਲਪਮੈਂਟ ਲੱਗਦਾ ਹੈ ਨਹੀਂ ਪਿੰਡਾਂ ਦੇ ਵਿੱਚ?
ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ, ਤੁਸੀਂ ਇੱਥੇ ਪਿੰਡਾਂ ਵਾਲਿਆਂ ਦਾ ਹਾਲ ਚਾਲ ਪੁੱਛਣ ਆਏ, ਦਸ਼ਾ ਦੇਖਣ ਆਏ, ਦਿਸ਼ਾ ਕਿਆ ਵਿਚਾਰਿਆਂ ਦੀ। ਸੋ ਮੈਂ ਦੂਸਰੇ ਤੁਹਾਡੇ ਮਾਧਿਅਮ ਦੇ ਨਾਲ ਸੀਐਮ ਨੂੰ ਤੇ ਸਰਕਾਰ ਨੂੰ ਕਹਿਣਾ ਵੀ ਤੁਸੀਂ ਵੀ ਇਹੋ ਜਿਹੇ ਪਿੰਡਾਂ 'ਚ ਟਾਈਮ ਬਤੀਤ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਕੀ ਹੁੰਦਾ। ਦਿਹਾੜੀਦਾਰ ਸਾਰੇ ਬੰਦੇ ਨੇ, ਦਿਹਾੜੀਦਾਰ ਤੋਂ ਬਾਅਦ ਇਹਨਾਂ ਨੇ ਵਿਚਾਰਿਆਂ ਨੇ ਦੁੱਧ ਪਾਣਾ, ਚੰਡੀਗੜ੍ਹ ਦੁੱਧ ਪਾਣ ਜਾਣਾ, ਕਿਸੇ ਨੇ ਕਿਤੇ ਜਾਣਾ। ਤੁਸੀਂ ਸਾਰੇ ਪੁਲ ਟੁੱਟੇ ਹੋਏ ਜਾਣਗੇ ਕਿਵੇਂ? ਕੰਮਕਾਰ ਤੇ ਵੀ ਖੜ ਗਏ, ਆਣੇ ਜਾਣੇ ਤੇ ਵੀ ਖੜ ਗਏ। ਜਿਹੜੇ ਛੋਟੇ ਬੱਚੇ ਆ ਉਹ ਸਕੂਲ ਜਾਣ ਤੋਂ ਖੜ ਗਏ। ਚਲੋ ਹੁਣ ਸਕੂਲ ਬੰਦ ਹੋ ਗਏ, 15 ਦਿਨ ਤਾਂ ਪਹਿਲਾਂ ਸਕੂਲ ਨਹੀਂ ਸੀ ਬੰਦ ਹੋਏ ਜਿੱਦਣ ਪਹਿਲਾਂ ਹੋਇਆ। ਸੋ ਕਹਿਣ ਦਾ ਭਾਵ ਸਰਕਾਰ ਤਾਂ ਸੁੱਤੀ ਪਈ ਆ। ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਹਰ ਦੁੱਖ ਸੁੱਖ 'ਚ ਨਾਲ ਖੜੇ ਆ। ਸੋਮਾ ਜੀ ਸਾਡੇ ਕਾਂਗਰਸੀ ਲੀਡਰ ਵੀ ਆ ਇਲਾਕੇ ਦੇ, ਇਸ ਪਾਸੇ ਦੇ। ਇਹਨਾਂ ਦਾ ਫੋਨ ਗਿਆ, ਅਸੀਂ ਜਦ ਵੀ 15 ਦਿਨ ਪਹਿਲਾਂ ਆ ਕੇ ਗਏ, ਜਦ ਵੀ ਅਸੀਂ ਕਿਹਾ ਸੀ, ਜਦ ਥੋੜਾ ਟੁੱਟਿਆ ਸੀ ਤੇ ਹੁਣ ਸਾਰਾ ਟੁੱਟ ਗਿਆ। ਹੁਣ ਵੀ ਅਸੀਂ ਤਾਂ ਇਹਨਾਂ ਨਾਲ ਜੋ ਸਾਨੂੰ ਸੇਵਾ ਲਾਣਗੇ, ਤਿਲ ਫੁੱਲ ਜੋ ਹੋਊਗਾ ਅਸੀਂ ਦੇਵਾਂਗੇ।
ਲੱਗਦਾ ਸੰਪਰਕ ਟੁੱਟ ਜਾਂਦਾ ਹੈ, ਲੋਕਾਂ ਨੂੰ ਤਾਂ ਜਮਾਂ ਹੀ ਮਿਲ ਗਈ। ਜੇ ਗੱਲ ਕਰੀਏ, ਇੱਕ ਪਾਸੇ ਰਹਿ ਜਾਂਦੇ ਨੇ ਪਿੰਡ, ਫਿਰ ਆਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਹੋਣਗੀਆਂ।
ਹਾਂ, ਮੁਸ਼ਕਲ ਤਾਂ ਆ ਰਹੀ ਹੈ, ਮੈਂ ਤੁਹਾਨੂੰ ਦੱਸ ਰਿਹਾ ਨਾ ਜੀ। ਇਹ ਵਿਚਾਰੇ ਦੁੱਧ ਦਾ ਕੰਮ ਕਰਦੇ ਆ, ਦੁੱਧ ਦਾ ਕੰਮ ਖੜ ਗਿਆ। ਜਿਹੜੇ ਵਿਚਾਰੇ ਪ੍ਰਾਈਵੇਟ ਕੰਮ ਕਰਦੇ ਆ, ਵਰਕ ਕਰਦੇ ਆ ਵਿਚਾਰੇ, ਕਦੇ ਕਿਸੇ ਦੇ ਕਿਸੇ ਦੇ ਕਿਤੇ, ਇੱਥੇ ਜਿਹੜੀਆਂ ਬਿਲਡਿੰਗਾਂ ਬਣਦੀਆਂ ਉੱਥੇ ਜਾਂਦੇ, ਮਜ਼ਦੂਰ ਤਬਕਾ ਵੀ ਖੜ ਗਿਆ, ਧੀਆਂ ਭੈਣਾਂ ਵੀ ਖੜ ਗਈਆਂ। ਦੱਸੋ ਕਿਵੇਂ ਕੰਮ ਚੱਲੂਗਾ?
ਸੀਐਮ ਸਾਹਿਬ ਚੰਡੀਗੜ੍ਹ ਹੀ ਰਹਿੰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਹੋਰ ਗੇੜਾ ਮਾਰਿਆ ਜਾਵੇ ਇਲਾਕੇ ਦੇ ਵਿੱਚ।
7 ਕਿਲੋਮੀਟਰ ਦੂਰ। ਅਸੀਂ ਤਾਂ ਚਾਹੁੰਦੇ ਹਾਂ ਵੀ ਆ ਕੇ ਮਾਰੇ, ਪਤਾ ਲੱਗੇ ਉਹਨੂੰ ਵੀ ਹੋ ਕਿਆ ਰਿਹਾ, ਪਰ ਉਹ ਧਰਤੀ ਪਰ ਆਉਣਾ ਨਹੀਂ ਚਾਹੁੰਦਾ। ਉਹ ਸੀਐਮ ਨਹੀਂ ਜਿਹੜਾ ਸੀਐਮ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕਰਦਾ ਸੀ, ਚੁਟਕਲੇ ਸੁਣਾ ਕੇ ਗੱਲ ਕਰਦਾ ਸੀ, ਰਾਜ ਮਹਿਲਾਂ ਦੀ ਗੱਲ ਕਰਦਾ ਸੀ ਵੀ ਫਲਾਣਾ ਮਹਿਲ 'ਚ ਪਿਆ, ਹੁਣ ਤਾਂ ਉਹ ਆਪੇ ਮਹਿਲ 'ਚ ਪਿਆ ਰਹਿੰਦਾ। ਉਹਨੇ ਗਾਹਾਂ ਦਿੱਲੀ ਵਾਲਿਆਂ ਨੂੰ ਠੇਕੇ ਪਰ ਦੇ ਦਿੱਤੀ ਸਰਕਾਰ। ਹੁਣ ਤਾਂ ਠੇਕੇ ਪਰ ਚੱਲਦੇ ਆ, ਸਾਰਿਆਂ ਨੂੰ ਪਤਾ। ਪਠਾਨ ਮਾਜਰਾ ਰੌਲਾ ਪਾ ਰਿਹਾ, ਤੁਹਾਡੇ ਸਾਹਮਣੇ ਕਿੰਨੇ ਦਾ ਐਮਐਲਏ ਰੌਲਾ ਪਾ ਰਹੇ ਆ ਉਹਦੇ ਆਪ ਦੇ। ਸੋ ਇਹਨੂੰ ਤਾਂ ਕੋਈ ਪਰਮਾਤਮਾ ਬੁੱਧੀ ਬਖਸ਼ੇ। ਅਸੀਂ ਤਾਂ ਇਹੀ ਕਹਿੰਦੇ ਆ, ਜਿਹੜਾ ਸਾਡੇ ਪੰਜਾਬ ਦਾ ਸਵਾ ਸਾਲ ਰਹਿੰਦਾ ਉਹ ਚੰਗੇ ਤਰੀਕੇ ਨਾਲ ਅਸੀਂ ਕੱਟ ਸਕੀਏ, ਸਾਡੇ ਲੋਕ ਵਿਚਾਰੇ ਪਿੰਡਾਂ ਦੇ ਚੰਗੇ ਤਰੀਕੇ ਨਾਲ ਕੱਟ ਸਕਣ।
ਕਿਹੋ ਜਿਹਾ ਸਹਿਯੋਗ ਹੋਊਗਾ ਪਿੰਡ ਨਿਵਾਸੀਆਂ ਦੇ ਨਾਲ ਆਪਣੀ ਪਾਰਟੀ ਦਾ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਇੱਥੇ ਇਹਨਾਂ ਲੋਕਾਂ ਦਾ ਹਾਲ ਚਾਲ ਜਾਣਨ ਲਈ ਆਏ।
ਹਾਂਜੀ।
ਸਾਡੇ ਵੱਲੋਂ ਪਹਿਲਾਂ ਵੀ ਆਪਣੇ ਇਹਨਾਂ ਪਿੰਡਾਂ ਲਈ ਰਾਹਤ ਵਿੱਚ ਜਿੰਨਾ ਵੀ ਸਾਤੋਂ ਸਹਿਯੋਗ ਹੁੰਦਾ ਅਸੀਂ ਦਿੰਦੇ ਹਾਂ, ਤੇ ਅੱਜ ਵੀ ਅਸੀਂ ਇਸੇ ਕਰਕੇ ਇੱਥੇ ਆਏ ਹਾਂ ਕਿ ਜੋ ਵੀ ਸਾਡੀ ਇਹ ਡਿਊਟੀ ਲਾਉਣਗੇ ਲੋਕ, ਅਸੀਂ ਉਹ 'ਤੇ ਖਰੇ ਉਤਰਾਂਗੇ ਤੇ ਇਹਨਾਂ ਦਾ ਸਹਿਯੋਗ ਦੇਵਾਂਗੇ ਤਾਂ ਜੋ ਇਹਨਾਂ ਲੋਕਾਂ ਨੂੰ ਇਹ ਰਾਹਤ ਮਿਲ ਸਕੇ, ਜਿਹੜਾ ਇਹ ਰਸਤਾ ਕਈ ਦਿਨਾਂ ਤੋਂ ਟੁੱਟਿਆ ਵਾ।
ਹਾਂਜੀ।
ਜਿਸ ਦਿਨ ਅਸੀਂ ਪਹਿਲਾਂ ਵੀ ਆਏ ਸੀ, ਉਸ ਦਿਨ ਵੀ ਬਾਬੂ ਜੀ ਨੇ ਡੀਸੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਮੈਂ ਬੰਦੇ ਭੇਜ ਰਹੇ ਹਾਂ। ਉਹ ਤੋਂ ਬਾਅਦ ਇੱਥੇ ਕੋਈ ਆਇਆ ਨਹੀਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਲੋਕਾਂ ਦੀ। ਇਹਨਾਂ ਨੂੰ ਆਪਣੇ ਆਪ ਉਹਨਾਂ ਨੇ ਇਹਨਾਂ ਦੇ ਆਪਣੇ ਹਾਲ ਤੇ ਛੱਡਤਾ ਕਿ ਤੁਸੀਂ ਮਰੋ ਜੀਓ, ਤੁਹਾਡੇ ਰੋਟੀ ਪੱਕੇ ਨਾ ਪੱਕੇ, ਕੋਈ ਆਵੇ ਨਾ ਆਵੇ।
ਇੱਥੋਂ ਕੋਈ ਬੰਦਾ ਨਾ ਸਰਕਾਰੀ ਮੁਲਾਜ਼ਮ ਇਹਨਾਂ ਪਾ ਪਹਿਲਾਂ ਆ ਕੇ ਵੀਡੀਓ ਲੱਗ ਗਿਆ ਬੁਲਾਉਣ।
ਹਾਂਜੀ।
ਵੀ ਇਹ ਡੰਗੇ ਲਾ ਰਹੇ ਸੀ। ਉਹਦਾ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਸੀ ਕਿ ਉਹ ਅੱਗੇ ਭੇਜੇ ਕਿ ਅਸੀਂ ਇਹ ਕੰਮ ਕਰ ਰਹੇ ਹਾਂ।
ਇਹ ਡੰਗੇ ਲਾ ਨਹੀਂ ਸਕਦੇ ਇਦਾਂ?
ਨਹੀਂ, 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 ਡੰਗੇ ਇਹ ਆਪਣੇ ਖਰਚੇ ਤੇ ਲਾ ਰਹੇ।
ਲੋਕ ਤਾਂ ਦੁਖੀ ਨੇ।
ਉਹ ਸਾਰਾ ਕੁਝ ਸਰਕਾਰ ਦੇ ਹਿੱਸੇ ਪਾਉਣ ਨੂੰ ਫਿਰਦਾ ਸੀਗਾ।
ਸਰਕਾਰ ਤਾਂ ਵਾਅਦੇ ਕਰਦੀ ਸੀ ਵੀ ਅਸੀਂ ਲੋਕਾਂ ਦੇ ਕੰਮ ਕਰਾਂਗੇ। ਜੇ ਸਰਕਾਰ ਨੇ ਕੰਮ ਕੀਤਾ ਤਾਂ ਲੋਕਾਂ ਨੂੰ ਕੀ ਲੋੜ ਸੀ ਮਤਲਬ ਕਿ ਜੀਸੀਬੀ ਲੈ ਕੇ ਆਪ ਨਦੀ ਵਿੱਚ ਵੜਨ ਦੀ?
ਉਹ ਤਾਂ ਚਲੋ ਉਹਨਾਂ ਨੇ ਡਰਾਮਾ ਕਰਕੇ ਸਰਕਾਰ ਬਣਾ ਲਈ। ਇਹਨਾਂ ਲੋਕਾਂ ਨੇ ਪਹਿਲਾਂ ਜਿਹੜੇ ਆਪਣਾ ਲੋਕ ਸਭਾ ਇਲੈਕਸ਼ਨ ਹੋਇਆ, ਉਹਦੇ 'ਚ ਇਹਨਾਂ ਨੇ ਵਿਰੋਧ ਕੀਤਾ ਸੀਗਾ ਪੰਜ ਪਿੰਡਾਂ ਨੇ। ਸ਼ਾਇਦ ਸਾਨੂੰ ਲੱਗਦਾ ਕਿ ਇਹਨਾਂ ਨੂੰ ਉਸੇ ਵਿਰੋਧ ਦਾ ਖਾਮਿਆਜਾ ਭੁਗਤਣਾ ਪੈ ਰਿਹਾ। ਵਿਰੋਧ ਇਹਨਾਂ ਨੇ ਇਸ ਕਰਕੇ ਕੀਤਾ ਸੀਗਾ ਕਿ ਜਿੰਨੀਆਂ ਵੀ ਇਹਨਾਂ ਦੀਆਂ ਜ਼ਮੀਨਾਂ ਸੀਗੀਆਂ, ਉਹ ਸਰਕਾਰ ਨੇ ਇੱਕ ਇੰਤਕਾਲ ਤੋੜ ਕੇ ਸਰਕਾਰ ਦੇ ਨਾਮ ਕਰ ਲੀਆਂ। ਇਹਨਾਂ ਨੇ ਉਸ ਗੱਲ ਦਾ ਪਹਿਲਾਂ ਦੁਹਾਈ ਪਾਈ, ਸਰਕਾਰੀ ਦਰਬਾਰੇ ਜਾ ਕੇ ਬੇਨਤੀ ਕੀਤੀ ਕਿ ਸਾਡਾ ਇਹ ਇੰਤਕਾਲ ਬਹਾਲ ਕੀਤਾ ਜਾਵੇ।
ਹਾਂਜੀ।
ਪਰ ਸਰਕਾਰ ਨੇ ਇੰਤਕਾਲ ਬਹਾਲ ਕਰਨ ਦੀ ਬਜਾਏ ਇਹਨਾਂ ਤੇ ਡੰਡਾ ਚਲਾਇਆ ਤੇ ਇਹਨਾਂ ਤੇ ਜ਼ਬਰਦਸਤੀ ਕੀਤੀ। ਜਦੋਂ ਇਹਨਾਂ ਨੇ ਉਸ ਗੱਲ ਦਾ ਵਿਰੋਧ ਵਿੱਚ ਕਹਿਤਾ ਵੀ ਅਸੀਂ ਲੋਕ ਸਭਾ ਦਾ ਇਲੈਕਸ਼ਨ ਹੈ, ਉਹਦਾ ਬਾਈਕਾਟ ਕਰਤਾ ਸਾਰੇ ਪਿੰਡਾਂ ਨੇ।
ਹਾਂਜੀ।
ਅੱਜ ਜੋ ਕੁਝ ਇਹਨਾਂ ਨੂੰ ਝੇਲਣਾ ਪੈ ਰਿਹਾ, ਉਹ ਸਰਕਾਰ ਦਾ ਉਹੀ ਗੁੱਸਾ ਏ, ਐਮਐਲਏ ਦੀ ਉਹੀ ਨਾਰਾਜ਼ਗੀ ਏ ਵੀ ਇਹਨਾਂ ਨੇ ਮੇਰੀ ਮੰਨੀ ਨਹੀਂ ਸੀਗੀ। ਉਹ ਆਪਣੀ ਤਾਂ ਨਾਕਾਮੀ ਨਹੀਂ ਦੇਖਦੇ ਵੀ ਇਹਨਾਂ ਦਾ ਗੁੱਸਾ ਕਿਸ ਵਜ੍ਹਾ ਸੇ ਸੀਗਾ, ਵੀ ਜਿਨ੍ਹਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ, ਜਿਨ੍ਹਾਂ ਦਾ ਕਾਰੋਬਾਰ ਖੋਹ ਲਿਆ ਤੁਸੀਂ, ਇਹਨਾਂ ਦਾ ਵਿਚਾਰੇ ਲੋਕਾਂ ਦੇ, ਗਰੀਬ ਕਿਸਾਨ ਨੇ, ਛੋਟੀਆਂ ਛੋਟੀਆਂ ਜ਼ਮੀਨਾਂ ਸੀਗੀਆਂ, ਉਹੀ ਸਰਕਾਰ ਨੇ ਇੱਕ ਇੰਤਕਾਲ ਕਰਕੇ ਤੋੜ ਕੇ ਆਪਣੇ ਨਾਂ ਕਰ ਲੀਆਂ। ਉਸ ਵਿਰੋਧ ਨੂੰ ਸਮਝਣ ਦੀ ਬਜਾਏ ਇਹਨਾਂ ਦੇ ਉਲਟ ਭੁਗਤ ਗਈ ਸਰਕਾਰ। ਸੋ ਅਸੀਂ ਤਾਂ ਬੇਨਤੀ ਕਰਾਂਗੇ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਜਦੋਂ ਤੱਕ ਬੰਦਾ ਪਾਵਰ 'ਚ ਹੈ, ਉਹਨੂੰ ਲੱਗਦਾ ਕਿ ਮੇਰੇ ਹੱਥ ਹੈ ਸਾਰਾ ਕੁਝ, ਪਰ ਸਭ ਤੋਂ ਬੜਾ ਜਿਹੜਾ ਸਾਡਾ ਲੋਕਤੰਤਰ ਦਾ ਅਧਿਕਾਰ ਹੈ, ਵੋਟ ਹੈ। ਅੱਗੇ ਲੋਕ ਸਭਾ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਰਹੀਆਂ।
ਹਾਂਜੀ।
ਇਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਜਵਾਬ ਦਿੱਤਾ ਜਾਊਗਾ ਕਿ ਤੁਸੀਂ ਸਾਡੇ ਨਾਲ ਜੋ ਕੀਤਾ, ਵਾਅਦੇ ਕੀਤੇ, ਉਹਦੇ ਤੇ ਤੁਸੀਂ ਖਰੇ ਨਹੀਂ ਉਤਰੇ। ਜੋ ਤੁਸੀਂ ਸਾਤੇ ਵੋਟਾਂ ਲੈ ਕੇ 3.5 ਸਾਲ ਦੀ ਸਰਕਾਰ ਬਣਾ ਲਈ, ਉਹਦੇ ਤੇ ਸਰਕਾਰ ਖਰੀ ਨਹੀਂ ਉਤਰੀ ਤੇ ਲੋਕ ਜਵਾਬ ਦੇਣਗੇ। ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਜਵਾਬ ਦਿੱਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਝੂਠਾ ਵਾਅਦਾ ਕਰਕੇ ਸਰਕਾਰ ਨਾ ਬਣਾਵੇ।
ਟਿੰਕੂ ਸ਼ਰਮਾ ਜੀ, ਅਖੀਰ ਵਿੱਚ ਕੀ ਭਰੋਸਾ ਦੇਣਾ ਚਾਹੋਗੇ ਪਿੰਡ ਨਿਵਾਸੀਆਂ ਨੂੰ ਜੇ ਗੱਲ ਕਰੀਏ?
ਭਰੋਸਾ ਸਾਡਾ ਤਾਂ ਇਹੀ ਹੈ ਵੀ ਅਸੀਂ ਇਹਨਾਂ ਦੇ ਨਾਲ ਖੜੇ ਆ। ਜੋ ਸਾਡੀ ਡਿਊਟੀ ਲਾਣਗੇ, ਜੋ ਸਾਡੇ ਕਹਿਣਗੇ, ਅਸੀਂ ਉਹ ਸੇਵਾ ਕਰਨ ਨੂੰ ਤਿਆਰ ਹਾਂ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਕਾਂਗਰਸ ਪਾਰਟੀ ਤੋਂ ਟਿੰਕੂ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਗੂੜਾ ਕਸੌਲੀ ਜੈਅੰਤੀ ਮਾਜਰੀ ਦਾ ਜਿਹੜਾ ਸੰਪਰਕ ਟੁੱਟਿਆ ਹੋਇਆ ਪਿੰਡਾਂ ਦਾ, ਤਿੰਨ ਚਾਰ ਪਿੰਡਾਂ ਦਾ ਸੰਪਰਕ ਟੁੱਟਿਆ ਹੋਇਆ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਮੁਸ਼ਕਲ ਆਉਂਦੀ ਹੈ। ਉਸ ਨੂੰ ਲੈ ਕੇ ਪਿੰਡ ਨਿਵਾਸੀ ਕੰਮ ਕਰ ਰਹੇ ਨੇ, ਜੀਸੀਬੀ ਲੱਗੀ ਹੋਈ ਹੈ ਕਿਤੇ ਨਾ ਕਿਤੇ ਨਦੀ ਦੇ ਵਿੱਚ, ਆਪ ਸਲੈਬ ਭੰਨ ਕੇ ਕਿਤੇ ਨਾ ਕਿਤੇ ਕੰਮ ਕਰ ਰਹੇ ਨੇ। ਭਰੋਸਾ ਦਿਵਾਉਣ ਆਏ ਨੇ ਪਿੰਡ ਨਿਵਾਸੀਆਂ ਨੂੰ ਵੀ ਅਸੀਂ ਆਪਣੀ ਪਾਰਟੀ ਵੱਲੋਂ ਉਹਨਾਂ ਦੇ ਨਾਲ ਖੜੇ ਹਾਂ।